ਇਹ ਹੋਇਆ ਜੀ, ਇੱਧਰੋਂ ਗੱਡੀ ਆਈ ਦਰਾਂਗਲੇ ਰੋਡ ਤੋਂ, ਸ਼ਰਾਬ ਉਹਨਾਂ ਪੀਤੀ ਦੀ, ਬੜੀ ਤੇਜ਼ ਆਈ। ਪਹਿਲਾਂ ਥੜੇ ਭੰਨੇ ਆ, ਉਸ ਤੋਂ ਬਾਅਦ ਇਹ ਟੋ- ਤੋੜਦੇ ਆਏ, ਖੰਭੇ 'ਚ ਵੱਜੀ, ਬਾਅਦ 'ਚ ਫਿਰ ਰੇਹੜੀ ਦੇ ਵਿੱਚ ਮਾਰੀ ਆ। ਰੇਹੜੀ ਭੰਨ ਭੁੰਨ ਕੇ ਤੇ ਵਾਂ ਬਾਅਦ ਵਿੱਚ ਇਹਨਾਂ ਦਾਰੂ ਪੀਤਾ ਦਾ, ਇਹਨਾਂ ਦੇ ਵੀ ਸੱਟਾਂ ਲੱਗੀਆਂ। ਛੇ ਵਜੇ ਫੋਨ ਗਿਆ ਜੀ, ਛੇ ਵਜੇ ਮੈਂ ਆਇਆ ਤੇ ਅੱਗੇ ਰੇਹੜੀ ਖਿਲਰੀ ਦੀ ਸੀ। ਬਾਅਦ 'ਚ ਮੈਨੂੰ ਮੁਲਾਜ਼ਮ ਪਬਲਿਕ ਨੇ ਦੱਸਿਆ ਕਿ ਤੇਰੀ ਰੇਹੜੀ ਗੱਡੀ ਭੰਨ ਕੇ ਗਈ ਆ ਤੇ ਸ਼ਰਾਬ ਉਹਨਾਂ ਪੀਤੀ ਦੀ, ਫੱਟੜ ਹੋ ਗਏ ਆ। ਮੈਂ ਮੰਗ ਇਹ ਕਰਨਾ ਵਾ ਵੀ ਇਹਨਾਂ ਨੂੰ ਨੱਥ ਪਾਈ ਜਾਏ ਕਿ ਆ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜ਼ਿੰਮੇਵਾਰ ਹੈ ਹੀ। ਇੰਨੀ ਤੇਜ਼ ਗੱਡੀ ਚਲਾਉਣੀ ਚਾਹੀਦੀ ਆ? ਮੈਨੂੰ ਬੱਬੀ ਕਹਿੰਦੇ ਆ ਗੁਰਦਾਸਪੁਰ ਚ।
ਕੀ ਹੋਇਆ?
ਇਹ ਹੋਇਆ ਜੀ, ਇੱਧਰੋਂ ਗੱਡੀ ਆਈ ਦਰਾਂਗਲੇ ਰੋਡ ਤੋਂ, ਸ਼ਰਾਬ ਉਹਨਾਂ ਪੀਤੀ ਦੀ, ਬੜੀ ਤੇਜ਼ ਆਈ। ਪਹਿਲਾਂ ਥੜੇ ਭੰਨੇ ਆ, ਉਸ ਤੋਂ ਬਾਅਦ ਇਹ ਟੋ- ਤੋੜਦੇ ਆਏ, ਖੰਭੇ 'ਚ ਵੱਜੀ, ਬਾਅਦ 'ਚ ਫਿਰ ਰੇਹੜੀ ਦੇ ਵਿੱਚ ਮਾਰੀ ਆ। ਰੇਹੜੀ ਭੰਨ ਭੁੰਨ ਕੇ ਤੇ ਵਾਂ ਬਾਅਦ ਵਿੱਚ ਇਹਨਾਂ ਦਾਰੂ ਪੀਤਾ ਦਾ, ਇਹਨਾਂ ਦੇ ਵੀ ਸੱਟਾਂ ਲੱਗੀਆਂ। ਛੇ ਵਜੇ ਫੋਨ ਗਿਆ ਜੀ, ਛੇ ਵਜੇ ਮੈਂ ਆਇਆ ਤੇ ਅੱਗੇ ਰੇਹੜੀ ਖਿਲਰੀ ਦੀ ਸੀ। ਬਾਅਦ 'ਚ ਮੈਨੂੰ ਮੁਲਾਜ਼ਮ ਪਬਲਿਕ ਨੇ ਦੱਸਿਆ ਕਿ ਤੇਰੀ ਰੇਹੜੀ ਗੱਡੀ ਭੰਨ ਕੇ ਗਈ ਆ ਤੇ ਸ਼ਰਾਬ ਉਹਨਾਂ ਪੀਤੀ ਦੀ, ਫੱਟੜ ਹੋ ਗਏ ਆ। ਤੇ ਮੁਲਾਜ਼ਮ ਉੱਥੇ ਆ ਗਏ ਸੀ ਕ- ਕਰਨੈਲ ਸਿੰਘ, ਉਹਨਾਂ ਨੇ ਆ ਕੇ ਉਹਨਾਂ ਦੀ ਆਰਸੀ ਲੈ ਲਈ ਆ ਤੇ ਉਹ ਗੱਡੀ ਜਿਹੜੀ ਆ ਟਰੈਕਟਰ ਦੇ ਨਾਲ ਬੰਨ੍ਹ ਕੇ ਤੇ ਉਹ ਘਰ ਲੈ ਗਏ ਆ। ਸੀਟੀ ਕਿਉਂ ਨਹੀਂ ਲਾਈ ਗਈ? ਐਕਸੀਡੈਂਟ ਹੋਇਆ ਸੀਗਾ ਤੇ ਸਾਨੂੰ ਉਡੀਕਦੇ ਸਾਨੂੰ ਪਤਾ ਲੱਗਦਾ ਵੀ ਠੀਕ ਆ ਜਿਹੜੀ ਗੱਡੀ ਵੱਜੀ ਆ। ਜੇਕਰ ਇੱਥੇ ਦਸ ਪੰਦਰਾਂ ਬੰਦੇ ਮਰ ਜਾਂਦੇ, ਕੌਣ ਜ਼ਿੰਮੇਵਾਰ ਸੀ? ਇਹ ਤਾਂ ਦੇਖੋ ਪਬਲਿਕ ਆ ਸਾਰੀ ਇੱਥੇ ਘੁੰਮਦੀ ਆ।
ਕਿੰਨੇ ਵਜੇ ਦੀ ਗੱਲ ਹੈ?
ਇਹ ਬਾਰਾਂ ਸਾਢੇ ਬਾਰਾਂ ਵਜੇ ਦੀ ਗੱਲ ਆ ਜੀ, ਇੱਥੇ ਦੁਨੀਆ ਘੁੰਮਦੀ ਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਜੀ ਤੀਹ ਪੈਂਤੀ ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਵਾ।
ਕੀ ਕੁਛ ਗਿਆ?
ਇਹ ਦੇਖੋ, ਸਾਰੀ ਰੇਹੜੀ ਤੋੜਤੀ ਉਹਨੇ।
ਹੋਰ ਕੀ ਕੀ ਹੈ?
ਹੋਰ ਇਹ ਦੇਖੋ, ਥੜੇ ਥੁੜੇ ਭੰਨਤੇ ਸਾਰੇ ਹੀ।
ਕੀ ਮੰਗ ਕੀ ਮੰਗ ਕਰਦੇ ਹੋ?
ਇੱਕ ਮੈਂ ਵਿਹਲਾ ਹੋ ਗਿਆ। ਮੰਗਿਆ ਵੀ ਮੈਂ ਵਿਹਲਾ ਹੋ ਗਿਆ ਕਾ ਸਵੇਰ ਦਾ ਤੇ ਸਾਰੀ ਦਿਹਾੜੀ ਵਿਹਲਾ ਬੈਠਾ ਦਾ ਮੈਂ। ਮੈਂ ਮੰਗ ਇਹ ਕਰਨਾ ਵਾ ਵੀ ਇਹਨਾਂ ਨੂੰ ਨੱਥ ਪਾਈ ਜਾਏ ਵੀ ਆਹ ਜਿਹੜੇ ਬੰਦੇ ਮਰ ਜਾਂਦੇ ਤੇ ਇਹ ਜ਼ਿੰਮੇਵਾਰ ਹੈ ਹੀ। ਇੰਨੀ ਤੇਜ਼ ਗੱਡੀ ਚਲਾਉਣੀ ਚਾਹੀਦੀ ਆ?
ਰੁਜ਼ਗਾਰ ਤੁਹਾਡਾ ਖਤਮ ਹੋ ਗਿਆ।
ਸਾਡਾ ਰੁਜ਼ਗਾਰ, ਮੈਂ ਵਿਹਲਾ ਬੈਠਾ ਤਾਂ ਸਵੇਰ ਦਾ ਹੀ ਤੇ ਪਤਾ ਨਹੀਂ ਕਿੰਨੇ ਦਿਨ ਬਹਿਣਾ ਜੀ। ਤੇ ਮੈਂ ਦੋ ਤਿੰਨ ਵਾਰੀ ਗਿਆ ਤੇ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ।
ਮੈਨੂੰ ਖੜਾਕ ਸੁਣੋਇਆ ਅੰਦਰ ਤੇ ਮੈਂ ਥੋੜ੍ਹਾ ਦੇਖਿਆ ਵੀ ਪਤਾ ਨਹੀਂ ਕੀ ਹੋ ਗਿਆ। ਕੋਈ ਮੇਰੇ ਖਿਆਲ ਇੱਕ ਸਵਾ ਇੱਕ ਦਾ ਟਾਈਮ ਸੀ ਤੇ ਮੈਂ ਬਾਹਰ ਆਇਆ, ਦੇਖਿਆ ਤੇ ਇੱਥੇ ਖਲਕਤ ਬੜੀ ਇਕੱਠੀ ਹੋਈ ਤੇ ਗੱਡੀ ਇੱਥੇ ਭੱਜੀ ਦੀ ਪਈ ਦੀ ਤੇ ਨਾਲ ਹੀ ਇੱਥੋਂ ਜਿਉਂ ਗੱਡੀ ਨਿਕਲੀ ਦੀ ਆ, ਮੈਂ ਦੇਖਿਆ ਸਾਰਾ ਸੀਨ ਮੌਕੇ ਤੇ ਜਿਹੜਾ ਹੋਏ ਦਾ ਸੀ। ਇਹ ਤਾਂ ਨਹੀਂ ਦੇਖਿਆ ਵੀ ਕਦੋਂ ਹੋਇਆ, ਲੇਕਿਨ ਹੋਏ ਦਾ ਦੇਖਿਆ ਮੈਂ ਤੇ ਆਣ ਕੇ ਦੇਖਿਆ ਤੇ ਇਹ ਰੇਹੜੀ ਦਾ ਸਿਸਟਮ ਜਿਹੜਾ ਸੀ ਸਾਰਾ ਹੀ ਬੜਾ ਖਰਾਬ ਹੋਇਆ ਦਾ ਸੀ। ਤੇ ਉਹਦੇ ਉਹ ਕਹਿਣ ਲੱਗੇ ਵੀ ਸਾਡਾ ਰੇਹੜੀ ਨਾਲ ਕੋਈ ਮਤਲਬ ਹੀ ਨਹੀਂ ਹੈ ਵੀ। ਮੈਂ ਵੀ ਰੇਹੜੀ ਦਾ ਮਤਲਬ ਜਿਹੜਾ ਇੱਥੇ ਰੋਜ਼ ਰੇਹੜੀ ਲਾਉਂਦਾ, ਮੈਂ ਕਿਹਾ ਰੋਜ਼ ਅਸੀਂ ਪਾਣੀ ਪੂਣੀ ਉਹਦੇ ਕੋਲ ਪੀਂਦੇ ਪੂੰਦੇ ਆ, ਸਾਰੇ ਪੁਲਿਸ ਮੁਲਾਜ਼ਮ ਪੀਂਦੇ ਨਾ। ਤੇ ਮੈਂ ਵੀ ਇਹ ਇਹ ਉਹ ਆਪੂ ਗਿਆ ਤੋੜ ਭੰਨ ਕੇ ਛੱਡ ਕੇ ਤੇ ਇੱਥੇ। ਇਹ ਮੈਂ ਗੱਲ ਆਖੀ ਐਵੇਂ ਆਖਾਂ ਤੇ ਬਾਕੀ ਫਿਰ ਉਹ ਬੜੇ ਲੱਗੇ ਕਰਨ ਤੇ ਮੈਂ ਕਿ ਵਾਈਟ ਗੱਡੀ।
ਕਿਹੜੇ ਰੰਗ ਦੀ ਗੱਡੀ ਸੀ ਤੇ ਕਿੰਨੇ ਜਣੇ ਸੀ?
ਇਹ ਹੈਗਾ ਜੀ ਕਿ ਰਾਤ ਇੱਕ ਵਜੇ ਦੇ ਕਰੀਬ ਇੱਕ ਹਾਂਡਾ ਅਮੇਜ ਗੱਡੀ ਨੰਬਰ ਪੀ ਬੀ ਤੀਹ ਬਾਈ ਅਠਾਹਠ ਇਕਿਆਸੀ, ਤੇ ਇਹ ਰਾਤ ਡਰਾਈਵਰ ਨੂੰ ਨੀਂਦ ਆਉਣ ਦੀ ਵਜ੍ਹਾ ਕਰਕੇ ਡਿਵਾਈਡਰ ਨਾਲ ਵੱਜ ਕੇ ਤੇ ਮਹਾਜਨ ਸੋਢੇ ਵਾਲਾ ਤੇ ਉਹਦੀ ਰੇਹੜੀ ਨਾਲ ਜਾ ਕੇ ਟਕਰਾ ਗਈ ਸੀਗੀ। ਤੇ ਮੌਕੇ ਤੇ ਫਿਰ ਅਸੀਂ ਪੁੱਜ ਕੇ, ਪੀ ਸੀ ਆਰ ਪੁੱਜ ਕੇ ਤੇ ਜਿਹੜੇ ਉਹਨੂੰ ਗੱਡੀ ਨੂੰ ਇੱਕ ਸਾਈਡ ਤੇ ਕਰਾਇਆ। ਤੇ ਹੁਣ ਅਸੀਂ ਉਹਨਾਂ ਨੂੰ ਬੁਲਾਇਆ ਹੈਗਾ ਦੋਨਾਂ ਪਾਰਟੀਆਂ ਨੂੰ ਵੀ ਜੋ ਕਹਿੰਦੇ ਵੀ ਰਾਤ ਉਹ ਕਹਿੰਦੇ ਸੀ ਵੀ ਅਸੀਂ ਇਹਦਾ ਜਿਹੜਾ ਰੇਹੜੇ ਦਾ ਨੁਕਸਾਨ ਹੈ ਅਸੀਂ ਭਰਨ ਨੂੰ ਤਿਆਰ ਹੈਗੇ ਹਾਂ, ਤੇ ਜੇ ਉਹ ਨੁਕਸਾਨ ਭਰ ਦੇਣਗੇ ਠੀਕ ਹੈ, ਨਹੀਂ ਤੇ ਜਿਹੜੀ ਕਾਨੂੰਨੀ ਅਨੁਸਾਰ ਕਾਰਵਾਈ ਬਣੇਗੀ ਉਹੀ ਕਰਾਂਗੇ ਜੀ।